ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਕੀ ਹਾਲ ਚਾਲ ਹੈ ਜੀ? ਉਹ ਤੇਰੀ ਦੀ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ ਸਾਰਿਆਂ ਨੂੰ ਵੀ ਬੇਜ਼ੁਬਾਨ ਢਿੱਡ ਭਰ ਕੇ ਜਾਂਦੇ ਆ ਆਪਦਾ ਹਨਾ, ਆਪਣੇ ਕੋਲੇ ਰੋਟੀ ਪਾਣੀ ਖਾ ਜਾਂਦੇ ਆ ਕੇ। ਤੇ ਕੁਲਦੀਪ ਭੈਣ ਜੀ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਫੀਡ ਦਵਾਈ। ਸਾਡੇ ਕੋਲੇ ਫੀਡ ਖਤਮ ਹੋ ਚੱਲੀ ਸੀ ਬਈ ਜਮਾਂ। ਤੇ ਚਲੋ ਭੈਣ ਜੀ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਫੀਡ ਦਵਾਤੀ ਹਨਾ। ਤੇ ਨਹੀਂ ਤਾਂ ਕਈ ਵਾਰੀ ਐਂ ਫਿਕਰ ਜਿਹਾ ਲੱਗ ਜਾਂਦਾ ਵੀ ਯਾਰ ਕਿਤੇ ਬੱਚੇ ਬੇਜ਼ੁਬਾਨ ਭੁੱਖੇ ਨਾ ਮੁੜ ਜਾਣ ਸਾਡੇ ਘਰੋਂ। ਤੇ ਪਰ ਚਲੋ ਪ੍ਰਮਾਤਮਾ ਉਹ ਵਾਹਿਗੁਰੂ ਕਿਸੇ ਨਾ ਕਿਸੇ ਦੇ ਰੂਪ 'ਚ ਹਨਾ ਤਾਂ ਕਿਸੇ ਨਾ ਕਿਸੇ ਨੂੰ ਭੇਜ ਹੀ ਦਿੰਦਾ ਹਨਾ। ਤੇ ਚਲੋ ਸਾਡੀ ਮਦਦ ਕਰਦੇ ਸਾਡੀ support ਕਰ ਦਿੰਦੇ। ਬਾਕੀ ਬਈ ਜਿਹੜਾ ਕੋਈ ਸਾਡੀ ਦਸ ਰੁਪਈਆਂ ਦੀ ਵੀ support ਕਰਦਾ ਹਨਾ, ਉਹਦਾ ਵੀ ਧੰਨਵਾਦ ਕਰਦਾ ਮੈਂ, ਕਿਉਂਕਿ ਆਪਾਂ ਬਾਈ ਜੀ ਜਗ੍ਹਾ ਲੈਣੀ ਆ ਆਪਣੇ ਕੋਲੇ। ਜਿਵੇਂ ਕਿ ਤੁਸੀਂ YouTube ਤੇ ਲਾਈਵ 'ਚ ਆਪਾਂ ਤੋਂ ਦੇਖ ਹੀ ਲੈਂਦੇ ਹਨਾ ਵੀ ਚਾਰ ਪੰਜ ਬੱਚੇ ਆ, ਤੇ ਬੱਚੇ ਆਪਣੇ ਕੋਲੇ ਬਹੁਤ ਜ਼ਿਆਦਾ, ਘੱਟੋ ਘੱਟ ਵੀ ਪੱਚੀ ਤੋਂ ਤੀਹ ਬੱਚੇ ਆਪਣੇ ਜਿਹੜੇ ਇੱਥੇ ਇੱਥੇ ਆ ਜਾਂਦੇ ਆ। ਤਾਂ ਫਿਰ ਬਾਈ ਗਲੀ ਸਾਰੀ ਬੰਦ ਹੋ ਜਾਂਦੀ ਹੈ। ਤੇ ਸ਼ਾਮ ਨੂੰ ਆਉਂਦੇ ਹਨਾ, ਲਾਈਵ ਆਪਾਂ ਕਰ ਲੈਂਦੇ ਹੁੰਦੇ, ਤੁਸੀਂ ਦੇਖ ਲੈਂਦੇ ਹੋ, ਗਲੀ ਬੰਦ ਹੋ ਜਾਂਦੀ। ਤੇ ਬਾਈ ਤੁਹਾਨੂੰ ਪਤਾ ਫਿਰ ਕੀ ਕੁਛ ਹੁੰਦਾ ਹਨਾ, ਜਿਹੜੇ ਬੇਜ਼ਬਾਨ ਜਾਨਵਰਾਂ ਨੂੰ ਪਿਆਰ ਕਰਦੇ ਆ, ਜਿਨ੍ਹਾਂ ਦਾ ਪਿਆਰ ਆ ਬੇਜ਼ਬਾਨਾਂ ਨਾਲ, ਉਹਨਾਂ ਦੇ ਨਾਲ ਤੁਹਾਨੂੰ ਪਤਾ ਹੀ ਹੈ ਬਾਈ ਉਹਨਾਂ ਨੂੰ ਕੀ ਕੁਛ ਬਰਦਾਸ਼ਤ ਕਰਨਾ ਪੈਂਦਾ, ਕੀ ਕੁਛ ਝੱਲਣਾ ਪੈਂਦਾ। ਤੇ ਚਲੋ ਰੌਲਾ ਨਾ ਪਾਓ ਪੁੱਤ, ਰੌਲਾ ਨਾ ਪਾਓ, ਉੱਧਰ ਜਾ ਖੇਡ ਲਓ। ਤੇ ਉਹਨਾਂ ਨੂੰ ਪਤਾ ਹੀ ਹੈ ਤੁਹਾਨੂੰ ਕੀ ਕੁਛ ਝੱਲਣਾ ਪੈਂਦਾ। ਤਾਂ ਬਸ ਬਈ ਇਹੀ ਹੈ ਵੀ ਜੇ ਤੁਸੀਂ support ਕਰੋ, ਤੇ ਜੇ ਤੁਸੀਂ support ਕਰੋ ਬਈ ਤਾਂ ਸਭ ਕੁਝ ਹੋ ਸਕਦਾ ਹਨਾ। ਥੋੜ੍ਹੀ ਥੋੜ੍ਹੀ ਬਈ ਘੱਟ ਤੋਂ ਘੱਟ support ਕਰਿਆ ਕਰੋ। ਸਾਡੀ ਕੋਈ ਦਸ ਰੁਪਈਆ ਦੀ ਵੀ support ਕਰਦਾ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਹਨਾ, ਤਾਂ ਆਪਾਂ ਉਹਦਾ ਵੀ ਬਈ ਦਿਲ ਤੋਂ ਧੰਨਵਾਦ ਕਰਦੇ ਹਾਂ। ਤਾਂ ਜਿਹੜਾ ਕੋਈ ਫੀਡ ਦਵਾ ਦਿੰਦਾ, ਮੈਡੀਸਨਾਂ ਦਵਾ ਦਿੰਦਾ, ਇਹਨਾਂ ਦੇ ਚਿੱਚੜਾਂ ਨਾਲ ਸਾਰੇ ਭਰੇ ਹੋਏ ਸੀ ਬੱਚੇ ਬਈ। ਮੈਂ ਉਹ ਵੀਡੀਓ ਪਾਈਆਂ ਸੀਗੀਆਂ, ਪਰ ਉਹ ਵੀਡੀਓ ਨਾ ਬੈਨ ਕਰ ਦਿੰਦੇ ਆ। ਮੈਂ ਕੰਨਾਂ ਦੀਆਂ ਵੀਡੀਓ ਪਾਈਆਂ ਸੀਗੀਆਂ, ਅੱਖਾਂ ਦੀਆਂ, ਉਹ ਵੀਡੀਓ ਇੰਸਟਾ ਵਾਲੇ ਫੇਸਬੁੱਕ ਵਾਲੇ ਉਹ ਬੰਦ ਕਰ ਦਿੰਦੇ, ਵੀਡੀਓ ਡਿਲੀਟ ਕਰ ਦਿੰਦੇ, ਉਹ ਵੀਡੀਓ ਰੱਖਦੇ ਨਹੀਂ ਉੱਤੇ। ਤੇ ਆਪਾਂ ਗੋਲੀਆਂ ਦਿੰਦੇ ਹੁੰਦੇ ਆ ਬਈ, ਹੁਣ ਗੋਲੀਆਂ ਦਾ ਨਾਂ ਵੀ ਨਹੀਂ ਲੈ ਸਕਦੇਗੇ, ਉਹ ਮੈਂ ਡੱਬੀ ਤੁਹਾਨੂੰ ਵਿਖਾ ਦਿੰਦਾ ਹੁੰਦਾ ਹਨਾ। ਉਹ ਗੋਲੀਆਂ ਭੇਜ ਦਿਆ ਕਰੋ ਜੇ ਕੋਈ ਭੇਜ ਸਕਦਾ ਭਰਾ, ਫੀਡ ਭੇਜ ਦਿਆ ਕਰੋ, ਜਿੰਨੀ ਕੁ ਵੀ ਕੋਈ ਭੈਣ ਭਰਾ ਜਿੰਨੀ ਵੀ ਕੋਈ ਮਦਦ ਕਰ ਸਕਦਾ ਘੱਟ ਤੋਂ ਘੱਟ ਜੀ। ਫੜੀ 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 ਮੈਂ ਕਹਿ ਰਿਹਾ ਨਾ ਵੀ ਅੱਡੋ ਅੱਡੀ ਕਰ ਦਿਆ ਕਰੋ, ਅੱਡੋ ਅੱਡੀ ਕਰ ਦਿਆ ਕਰੋ ਇਹਨਾਂ ਨੂੰ। ਆਹ ਡੋਲਤੀ ਨਾਲ ਤਾਂ ਫੀਡ ਸਾਰੀ ਦੇ ਨਾਲੇ ਦੰਦ ਮਾਰ ਜਾਂਦੇ।
ਉਹ ਤੁਸੀਂ ਪੈਲੀ ਬਣਾਉਣੀ ਆ, ਤੂੰ ਬੀਜ ਆ, ਤੂੰ ਨਹੀਂ ਲੋਟ ਆਉਂਦਾਗਾ। ਇਹਨੂੰ ਲੈ ਕੇ ਜਾ ਫੜ ਕੇ ਅੰਦਰੇ, ਬਾਅਦ ਚ ਖਾਊਗਾ ਫੀਡ।
ਲੈ ਕੇ ਮੰਮੀ ਨਾਲ।
ਚੱਲ ਉਧਰ। ਸਾਰਿਆਂ ਨੂੰ ਦੁਖੀ ਕਰਦਾ ਇਹ। ਫੜ ਕੇ ਰੱਖ ਇਹਨੂੰ, ਫੜ ਲੈ, ਫੜ ਲੈ, ਫੜ ਲੈ, ਫੜ ਕੇ ਰੱਖ ਇਹਨੂੰ, ਇਹਨਾਂ ਨੂੰ ਖਾ ਲੈਂਦੇ ਪਹਿਲਾਂ। ਆ ਬੀਜ ਨਹੀਂ ਲੋਟ ਆਉਂਦਾ ਬਈ। ਇਹਨਾਂ ਇਹਨਾਂ ਦਾ ਭਰਾ ਨਹੀਂ ਹੈਗਾ ਅਸਲ 'ਚ, ਇਹ ਅਲੱਗ ਹੈ। ਕਿਸੇ ਨੇ ਰੱਖਿਆ ਸੀਗਾ, ਉਹਨਾਂ ਨੇ ਛੱਡਤਾ ਇਹਨੂੰ, ਕੱਢ- ਕੱਢਤਾ ਘਰੋਂ ਤੇ ਹੁਣ ਇਹ ਆਪਣੇ ਘਰੇ ਹੀ ਰਹਿੰਦਾ ਇਹ।